ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਜੋ ਮੈਂ ਆਪਣਾ ਸਤਿਗੁਰ ਧਿਆਇਆ, ਤਬ ਮੇਰੇ ਮਨ ਮਹਾ ਸੁਖ ਪਾਇਆ। ਮਿਟ ਗਈ ਗਣਤ ਬਿਨਾਸਿਓ ਸੰਸਾਰ, ਨਾ ਮਰਤੇ ਜਨ ਭਏ ਭਗਵੰਤਾ। ਰਹਾਉ। ਜੋ ਮੈਂ ਆਪਣਾ ਸਾਹਿਬ ਚੀਤਾ, ਤਾ ਭਉ ਮਿਟਿਓ ਮੇਰੇ ਮੀਤ। ਜੋ ਮੈਂ ਓਟ ਗਹੀ ਪ੍ਰਭ ਤੇਰੀ, ਤਾਂ ਪੂਰਨ ਹੋਈ ਮਨਸਾ ਮੇਰੀ। ਦੇਖ ਚਲਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਭਰਵਾਸਾ। ਦੇਖ ਚਲਤ ਮਨ ਭਏ ਦਿਲਾਸਾ, ਨਾਨਕ ਦਾਸ ਤੇਰਾ ਭਰਵਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਹੀਂ ਕਿਛ ਹੋ ਨਹੀਂ ਕਿਛ ਅਹੇ ਨ ਮੋਰਾ। ਅਵਸਰ ਲੱਜਾ ਰਖ ਲਿਓ ਸਧਨਾ ਜਨ ਤੋਰਾ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਅਵਗੁਣ ਹਮਾਰੇ। ਦਇਆ ਕਰੋ ਕਿਛ ਮੇਰੀ ਉਪਾਵਹੁ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਪੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣ, ਸੁਖ ਹੋਵੈ ਦਿਨ ਰਾਤੀ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਇਐ ਤੇਹਾ ਹਉ ਕਰੀ ਵਖਿਆ।
ਸੋ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਨੇ ਅਪਾਰ ਬਖਸ਼ਿਸ਼ਾਂ ਰਹਿਮਤਾਂ ਕਰਕੇ ਨਿਵਾਜਿਆ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਬਖਸ਼ਿਸ਼ ਕਰਦੇ ਨੇ ਵੀ ਕਿਸ ਤਰ੍ਹਾਂ ਸੰਸੇ ਦੂਰ ਹੋ ਜਾਂਦੇ ਨੇ ਤੇ ਨਾਮ ਵਿੱਚ ਰਤਿਆਂ ਉਸ ਪਰਮਾਤਮਾ ਦਾ ਦੀਦਾਰਾ ਮਿਲਦਾ ਹੈ, ਮਾਨਸਿਕ ਤਲ ਤੇ ਸੁਖੀ ਹੋ ਜਾਂਦਾ ਹੈ। ਅੱਜ ਦੇ ਪਾਵਨ ਸ਼ਬਦ ਦੇ ਵਿੱਚ ਬਖਸ਼ਿਸ਼ ਕਰਦੇ ਨੇ। ਆਓ ਇਸ਼ਨਾਨ ਪਾਣੀ ਕਰਦਿਆਂ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰੀਏ ਤੇ ਆਓ ਵਿਚਾਰ ਨਾਲ ਜੁੜੀਏ। ਅੱਜ ਦਾ ਪਾਵਨ ਸ਼ਬਦ ਆਸਾ ਮਹੱਲਾ ਪੰਜਵਾਂ, ਆਸਾ ਰਾਗ ਪੰਜਵੇਂ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਲੜੀਵਾਰ ਦਾ ਅੱਸੀ ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ ਤਿੰਨ ਸੌ ਨੱਬੇ ਅੰਗ ਤੇ ਸੁਸ਼ੋਭਿਤ ਹੈ। ਬਖਸ਼ਿਸ਼ ਕਰਦੇ ਨੇ ਸਤਿਗੁਰੂ। ਮਿਟ ਗਈ ਗਣਤ ਬਿਨਾਸਿਓ ਸੰਸਾਰ। ਕਹਿੰਦੇ ਮਿਟ ਗਈ ਗਣਤ। ਹੁਣ ਅੱਗੇ ਨਾਮ ਜਪਦਾ ਸਾਂ ਗਿਣਤੀ ਮਿਣਤੀ ਕਰਕੇ ਵੀ ਇੰਨੀਆਂ ਮਾਲਾਂ ਜਪਣੀਆਂ ਨੇ ਤੇ ਜਾਂ ਇੰਨੇ ਦਿਨ ਜਪਣਾ, ਜਾਂ ਮੈਨੂੰ ਆਹ ਚੀਜ਼ ਮਿਲੇ ਤਾਂ ਜਪਾਂ, ਮੇਰੇ ਤੇ ਬਖਸ਼ਿਸ਼ ਹੋਵੇ ਤਾਂ ਜਪਾਂ। ਹੁਣ ਕਹਿੰਦੇ ਮਿਟ ਗਈ ਗਣਤ, ਹੁਣ ਗਿਣਤੀ ਮਿਣਤੀ ਖਤਮ ਹੋ ਗਈ। ਕਿਉਂਕਿ ਜਦੋਂ ਧੰਨ ਗੁਰੂ ਨਾਨਕ ਸਾਹਿਬ ਪਾਂਧੇ ਕੋਲ ਪੜ੍ਹਨ ਗਏ ਨਾ, ਪਾਂਧੇ ਨੇ ਗਿਣਤੀ ਪੜ੍ਹਾਈ ਹੈ ਇੱਕ, ਕਹਿੰਦੇ ਨਾਨਕ ਬੋਲ ਇੱਕ, ਤੇ ਐਸੇ ਧੰਨ ਗੁਰੂ ਨਾਨਕ ਸਾਹਿਬ ਬੋਲੇ ਇੱਕ ਤੇ ਹੀ ਅਟਕੇ ਗਏ। ਪਾਂਧੇ ਨੇ ਕਿਹਾ ਬੋਲ ਦੋ, ਕਹਿੰਦਾ ਜੀ ਪਹਿਲਾਂ ਇੱਕ ਦੀ ਤਾਂ ਸਮਝ ਆ ਲੈਣ ਦਿਓ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਕਹਿੰਦਾ ਪਹਿਲਾਂ ਇੱਕ ਦੀ ਤਾਂ ਸਮਝ ਆ ਲੈਣ ਦਿਓ, ਇੱਕ ਹੈ ਕੀ। ਤੇ ਇੱਕ ਨੂੰ ਵਡਿਆਈ ਕਰਦਿਆਂ ਹੋਇਆਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਐਡਾ ਵੱਡਾ ਵਿਸਤਾਰ ਗਿਆਨ ਦਾ ਕਰ ਦਿੱਤਾ, ਇੱਕ ਇਹਦੀ ਵਿਚਾਰ ਨਹੀਂ ਹੋਈ। ਗੁਰੂ ਨਾਨਕ ਸਾਹਿਬ ਨੇ ਕਿਹਾ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨ ਜਾਵਾਂ ਇੱਕ ਵਾਰ। ਕਹਿੰਦੇ ਇੱਕ ਤੋਂ ਹੀ ਸਾਰਾ ਸੰਸਾਰ ਸ਼ੁਰੂ ਹੈ, ਇੱਕ ਤੇ ਹੀ ਸਮਾਪਤ ਹੈ। ਇੱਕ ਨੇ ਹੀ ਪੈਦਾਇਸ਼ ਕੀਤੀ ਹੈ ਤੇ ਇੱਕ ਨੇ ਹੀ ਸਮੇਟਣਾ ਹੈ। ਉਹ ਅਲੱਗ ਵਿਸ਼ਾ ਹੈ ਵੀ ਕਿਸੇ ਨੂੰ ਧਰਤੀ ਸਾਜਣ ਦੀ ਡਿਊਟੀ ਦਿੱਤੀ, ਕਿਸੇ ਨੂੰ ਸਮੇਟਣ ਦੀ ਡਿਊਟੀ ਦਿੱਤੀ, ਕਿਸੇ ਨੂੰ ਪਾਲਣ ਦੀ ਦਿੱਤੀ ਹੈ। ਜਿਹਨੂੰ ਸਤਿਗੁਰੂ ਕਹਿੰਦੇ ਨੇ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀ ਬਾਣ।
ਕਈ ਐਸੇ ਨੇ ਜਿਨ੍ਹਾਂ ਨੂੰ ਸੰਸਾਰ 'ਚ ਭੰਡਾਰਾ ਵੰਡਣ ਦੀ, ਕਈ ਐਸੇ ਨੇ ਸੰਸਾਰ ਦੀ ਉਤਪਤੀ ਕਰਨ ਦੀ, ਤੇ ਕਈ ਐਸੇ ਨੇ ਜਿਨ੍ਹਾਂ ਨੂੰ ਸੰਸਾਰ ਦਾ ਵਿਨਾਸ਼ ਕਰਨ ਦੀ ਡਿਊਟੀ ਲਾਈ। ਕਈ ਨੇ, ਇੱਕ ਨਹੀਂ। ਕਿਉਂਕਿ ਇੱਕ ਕੰਟਰੀ ਦਾ ਕਾਨੂੰਨ ਚਲਾਉਣਾ ਹੋਵੇ ਨਾ, ਕਨਸਟੀਟਿਊਸ਼ਨ ਚਲਾਉਣਾ ਹੋਵੇ, ਤੇ ਉਹਦੇ ਲਈ ਵੀ ਕਈਆਂ ਦੀ ਜ਼ਰੂਰਤ ਹੁੰਦੀ। ਇੱਕ ਬੰਦਾ ਕਨਸਟੀਟਿਊਸ਼ਨ ਆਫ ਲਾਅ ਫੋਲੋ ਨਹੀਂ ਕਰਾ ਸਕਦਾ, ਨਾ ਉਹਦੇ ਪੈਟਰਨ ਨੂੰ ਡਿਸਪਲਿਨ 'ਚ ਰੱਖ ਸਕਦਾ। ਉਹਦੇ ਲਈ ਵੀ ਕਈਆਂ ਦੇ ਸਹਿਯੋਗ ਦੀ, ਡਿਊਟੀਆਂ ਦੀ ਜ਼ਰੂਰਤ ਹੈ। ਇਹ ਤਾਂ ਪੂਰੀ ਕੁੱਲ ਕਾਇਨਾਤ ਹੈ, ਤੇ ਕਾਇਨਾਤ ਸਿਰਫ ਧਰਤੀ ਨਹੀਂ ਹੈ। ਜਿੱਥੇ ਸਾਡੀ ਸੋਚ ਖਤਮ ਹੁੰਦੀ ਹੈ, ਉੱਥੋਂ ਕਾਇਨਾਤ ਦੀ ਸ਼ੁਰੂਆਤ ਹੁੰਦੀ ਹੈ। ਤਾਂ ਦੇਖ ਸਕਦੇ ਹਾਂ ਕੁਦਰਤ ਕਿੱਥੇ ਤੱਕ, ਅਸੀਂ ਕਿੱਥੇ ਤੱਕ ਜਾ ਸਕਦੇ ਹਾਂ, ਸਾਇੰਸ ਕਿੰਨੀ ਦੂਰ ਤੱਕ ਜਾ ਸਕਦੀ ਹੈ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ ਮਿਟ ਗਈ ਗਣਤ, ਹੁਣ ਮੇਰੀ ਗਿਣਤੀ ਮਿੰਤੀ ਖਤਮ ਹੋ ਗਈ ਵੀ ਇੰਨੀ ਵਾਰੀ ਜਪਣਾ ਜਾਂ ਇੰਨੀਆਂ ਮਾਲਾਵਾਂ ਜਪਣੀਆਂ ਨੇ ਜਾਂ ਇੰਨੇ ਦਿਨ ਸਿਮਰਨ ਕਰਨਾ, ਹੁਣ ਗਿਣਤੀ ਖਤਮ। ਕਿਉਂਕਿ ਰੋਟੀ ਖਾਂਦਿਆਂ ਕਦੇ ਗਿਣਤੀ ਮਿੰਤੀ ਨਹੀਂ ਕਰਦੇ ਵੀ ਕਿੰਨੀ ਰੋਟੀ ਖਾਧੀ ਹੈ। ਉਹ ਡਿਪੈਂਡ ਹੁੰਦਾ ਵੀ ਸਾਨੂੰ ਭੁੱਖ ਕਿੰਨੀ ਲੱਗੀ ਹੈ। ਜੇ ਅਥਾਹ ਦੀ ਭੁੱਖ ਲੱਗੀ ਹੋਵੇ ਤਾਂ ਕਈ ਵਾਰੀ ਖੁਰਾਕ ਵੀ ਵੱਧ ਖਾਧੀ ਜਾਂਦੀ ਹੈ, ਤੇ ਜਦੋਂ ਰੋਗੀ ਹੋਵੇ ਤੇ ਇੱਕ ਅੰਨ ਦੀ ਰੋਟੀ, ਇੱਕ ਬੁਰਕੀ ਗਰਾਹੀ ਨਹੀਂ ਖਾਧੀ ਜਾਂਦੀ। ਉਹ ਡਿਪੈਂਡ ਕਰਦਾ ਨਾ। ਤੇ ਸਤਿਗੁਰੂ ਕਹਿੰਦੇ ਤ੍ਰਿਪਤ ਭਈ ਸੱਚ ਭੋਜਨ ਖਾਇਆ, ਪਰ ਹੁਣ ਮੇਰੀ ਮਨ ਦੀ ਤ੍ਰਿਪਤੀ ਤਾਂ ਹੋਈ ਹੈ ਜਦੋਂ ਮੈਂ ਅੰਮ੍ਰਿਤ ਰੂਪੀ ਭੋਜਨ ਅਥਾਹ ਖਾਧਾ, ਕਿਉਂਕਿ ਮਨ ਰੱਜਿਆ ਨਹੀਂ, ਭੁੱਖਾ ਸੀਗਾ ਕਈ ਜਨਮਾਂ ਜਨਮਾਂਤਰਾਂ ਤੋਂ। ਸਰੀਰਕ ਭੁੱਖ ਦਿਖਦੀ ਹੈ, ਮਾਨਸਿਕ ਭੁੱਖ ਬਹੁਤ ਤਕੜੀ ਹੁੰਦੀ ਹੈ, ਇਹ ਆਪਣਿਆਂ ਨੂੰ ਵੀ ਵੇਚ ਖਾ ਜਾਂਦੀ ਕਈ ਵਾਰ। ਸਤਿਗੁਰੂ ਕਹਿੰਦੇ ਨੇ ਮਿਟ ਗਈ ਗਣਤ, ਹੁਣ ਗਿਣਤੀ ਮਿੰਤੀ ਛੱਡ ਦਿੱਤੀ ਹੈ, ਟੱਪ ਗਏ ਇਹਦੇ ਤੋਂ ਪਾਰ। ਮਾਫ ਕਰਨਾ ਮੇਰੇ ਵਰਗਾ ਜੇ ਜੇ ਗਿਣਤੀ ਮਿੰਤੀ ਤੇ ਤੇ ਫਿਰ ਨਿਰੰਕਾਰ ਦੇ ਰਸਤੇ ਤੇ ਨਹੀਂ, ਗਿਣਤੀਆਂ ਮਿੰਤੀਆਂ ਜੋਗੇ, ਨਰਸਰੀ ਜੋਗੇ ਰਹਿ ਜਾਂਗੇ ਫਿਰ। ਇਸ ਤੋਂ ਉੱਪਰ ਉੱਠਣਾ ਸੀ, ਬਾਣੀ ਸੁਣਨੀ, ਜਪਣੀ ਤੇ ਜ਼ਿੰਦਗੀ 'ਚ ਕਮਾਣੀ। ਨਿਧਿਆਸਨ ਹੀ ਤਾਂ ਮਿਲੇਗਾ ਨਾ ਜੇ ਕਮਾਵਾਂਗੇ। ਬਿਨਾਸਿਓ ਸੰਸਾ, ਬਿਨਸਿਓ ਨਹੀਂ ਬਿਨਾਸਿਓ। ਹੁਣ ਮੇਰੇ ਸਤਿਗੁਰੂ ਨੇ ਮੇਰਾ ਸੰਸਾ ਦੂਰ ਕਰ ਦਿੱਤਾ, ਕਿਉਂਕਿ ਮੈਂ ਗਿਣਤੀ ਮਿੰਤੀ ਤੋਂ ਉੱਠ ਗਿਆ। ਜੇ ਬਿਨਸਿਓ ਹੁੰਦਾ ਤਾਂ ਵੀ ਮੇਰੀ ਕਿਰਪਾ ਦੇ ਨਾਲ, ਮੇਰੀ ਦੇ ਮਿਹਨਤ ਨਾਲ ਖਤਮ ਹੋਇਆ। ਨਹੀਂ ਭਾਈ, ਇਸੇ ਲਈ ਬਾਰ-ਬਾਰ ਬੇਨਤੀ ਕਰਦੇ ਹਾਂ, ਸੰਥਿਆ ਜ਼ਰੂਰੀ ਹੈ। ਇੱਕ ਇੱਕ ਅਲੱਗ ਮਾਤਰਾ ਵੀ ਆਪਦਾ ਭਾਵ ਅਰਥ ਰੱਖਦੀ ਹੈ। ਬਿਨਸਿਓ ਮੇਰੀ ਮਿਹਨਤ ਨਾਲ, ਬਿਨਾਸਿਓ ਤੇਰੀ ਕਿਰਪਾ ਦੇ ਨਾਲ। ਮਿਟ ਗਈ ਗਣਤ ਬਿਨਾਸਿਓ ਸੰਸਾ। ਹੁਣ ਮੇਰੀ ਗਿਣਤੀ ਮਿੰਤੀ ਹਟ ਗਈ ਹੈ ਤੇ ਮੇਰੇ ਸਤਿਗੁਰੂ ਤੇਰੀ ਕਿਰਪਾ ਦੇ ਨਾਲ ਮੇਰੇ ਸੰਸੇ ਦੂਰ ਹੋ ਗਏ, ਨਹੀਂ ਤਾਂ ਸੰਸਾ ਇਹੋ ਸੰਸਾਰ ਹੈ। ਸੰਸਿਆਂ ਵਿੱਚ ਨਾਮ ਰਤੇ ਜਨ ਪੇ ਭਗਵੰਤਾ ਰਹਾਉ। ਜਿਹੜੇ ਨਾਮ ਵਿੱਚ ਰਤੇ ਗਏ ਉਹਨਾਂ ਵਿੱਚ ਤੇ ਮੇਰੇ ਸਤਿਗੁਰੂ ਭਏ ਭਗਵੰਤਾ, ਉਹ ਭਗਵੰਤ ਦਾ ਰੂਪ ਤੇਰਾ ਰੂਪ ਹੋ ਗਏ। ਕਿਉਂ? ਕਿਉਂਕਿ ਸਤਿਗੁਰੂ ਕਹਿੰਦੇ ਨੇ, ਕਹਿੰਦੇ ਜਿਹੜੇ ਨਾਮ ਵਿੱਚ ਦਿਨ ਰਾਤ ਰਤੇ ਰਹਿੰਦੇ ਨੇ, ਉਹ ਤੇਰਾ ਹੀ ਰੂਪ ਹੋ ਜਾਂਦੇ ਨੇ। ਰਾਮ ਸੰਤ ਮੈਂ ਭੇਦ ਕਿਛ ਨਹੀਂ, ਏਕ ਜਨ ਕਈ ਮੈਂ ਲਾਗ ਕਰੋਲੀ। ਉਹ ਤੇਰੇ ਨਾਮ ਵਿੱਚ ਅੱਠੋਂ ਪਹਿਰ ਰਤੇ ਰਹਿੰਦੇ ਨੇ, ਉਹਨਾਂ ਵਿੱਚ ਤੇ ਤੇਰੇ ਵਿੱਚ ਫਿਰ ਫਰਕ ਨਹੀਂ ਰਹਿੰਦਾ। ਜਿਹਨੂੰ ਸਤਿਗੁਰੂ ਕਹਿੰਦੇ ਨੇ ਨਾ ਬਾਣੀ ਵਿੱਚ, ਸੁਖਮਨੀ ਸਾਹਿਬ 'ਚ ਬੜੀ ਪਿਆਰੀ ਪੰਕਤੀ ਹੈ, ਸ਼ਲੋਕ ਹੈ, ਰੂਪ ਨ ਰੇਖ ਨ ਰੰਗ ਕਿਛ ਤ੍ਰਿਗੁਣ ਤੇ ਪ੍ਰਭ ਭਿੰਨ, ਤਿਸੈ ਬੁਝਾਏ ਨਾਨਕਾ ਜਿਸ ਹੋਵੈ ਸੁਪ੍ਰਸੰਨ। ਕਿਰਪਾ ਉਹਦੇ ਤੇ ਕਰਦੇ ਆ ਜਿੱਥੇ ਖੁਸ਼ ਹੋਵੇ। ਤੇ ਸਤਿਗੁਰੂ ਕਹਿੰਦੇ ਨੇ, ਕਹਿੰਦੇ ਭਾਈ ਜਿਹੜੇ ਨਾਮ ਵਿੱਚ ਰਤੇ ਰਹਿੰਦੇ ਨੇ, ਗਿਣਤੀ ਮਿੰਤੀ ਤੋਂ ਉੱਪਰ ਉੱਠ ਜਾਂਦੇ ਨੇ ਤੇ ਉਹਨਾਂ ਦੇ ਸਾਰੇ ਸੰਸੇ ਗੁਰੂ ਦੀ ਕਿਰਪਾ ਨਾਲ ਖਤਮ ਹੋ ਜਾਂਦੇ ਨੇ। ਕਿਉਂਕਿ ਮੇਰੇ ਵਰਗਾ ਕਹਿੰਦਾ ਜੀ ਕਿਹੜਾ ਸਮਾਂ ਨਾਮ ਜਪਾਂ, ਸਾਰੀ ਉਮਰ ਸੋਚਦਾ ਰਹਿ ਜਾਂਦਾ ਕਿਹੜਾ ਸਮਾਂ ਕਿਹੜਾ ਸਮਾਂ, ਤੇ ਨਾਮ ਜਪਦਾ ਹੀ ਨਹੀਂ, ਜ਼ਿੰਦਗੀ ਅਜਾਈਂ ਗਵਾ ਦਿੰਦਾ ਜੂਏ ਦੇ ਨਿਆਈਂ। ਜਿਵੇਂ ਜੁਆਰੀ ਜੂਏ 'ਚ ਹਾਰ ਕੇ ਸਾਰਾ ਕੁਝ ਜਾਂਦਾ ਹੈ ਨਾ, ਭਾਈ ਜੇ ਨਾਮ ਨਹੀਂ ਜਪਿਆ ਜੂਏ 'ਚ ਹਾਰ ਕੇ ਸਾਰਾ ਕੁਝ ਜਾਏਗਾ। ਇੱਕ ਦ੍ਰਿਸ਼ਟਾਂਤ ਵਾਰਤਾ ਵੀ ਆਂਦੀ, ਉਹ ਆਪਾਂ ਸਾਂਝੀ ਕਰਾਂਗੇ ਕਿਵੇਂ ਹਾਰਦੇ ਆ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ। ਆਸਾ ਮਹੱਲਾ ਪੰਜਵਾਂ, ਜੋ ਮੈਂ ਆਪਣਾ ਸਤਿਗੁਰ ਧਿਆਇਆ। ਕਹਿੰਦੇ ਜਦੋਂ ਮੈਂ ਆਪਣੇ ਸਤਿਗੁਰੂ ਨੂੰ ਧਿਆਇਆ, ਤਬ ਮੇਰੇ ਮਨ ਮਹਾ ਸੁਖ ਪਾਇਆ। ਕਹਿੰਦੇ ਹੋ ਉਸ ਵੇਲੇ ਜਦੋਂ ਧਿਆਇਆ, ਜਦੋਂ ਵੀ ਧਿਆਇਆ, ਜ਼ਰੂਰੀ ਨਹੀਂ ਬਚਪਨੇ ਵਿੱਚ, ਜ਼ਰੂਰੀ ਨਹੀਂ ਜਵਾਨੀ ਵਿੱਚ, ਇਹ ਵੀ ਜ਼ਰੂਰੀ ਨਹੀਂ ਬਚਪਨ ਬੁਢਾਪੇ ਵਿੱਚ, ਜਦੋਂ ਮਰਜ਼ੀ। ਤਿੰਨ ਹੀ ਅਵਸਥਾਵਾਂ ਨੇ ਨਾ ਜ਼ਿੰਦਗੀ ਦੀਆਂ। ਹੁਣ ਕਹਿ ਦਾਂਗੇ ਜੀ ਸਾਰਾ ਕੁਝ ਮੇਰਾ ਹੈ, ਉਹ ਜੇ ਭਾਈ ਜੇ ਤੇਰਾ ਛੋਟਾ ਜਿਹਾ ਨੁਕਤਾ ਦੇਖ ਲੈ, ਤੇਰਾ ਸਰੀਰ ਤੇਰਾ ਨਹੀਂ ਰਿਹਾ, ਕਿਉਂਕਿ ਬਚਪਨਾ ਸਦੀਵੀ ਨਹੀਂ, ਜਵਾਨੀ ਸਦੀਵੀ ਨਹੀਂ ਹੈ, ਤੇ ਬੁਢਾਪਾ ਵੀ ਸਦੀਵੀ ਨਹੀਂ ਹੈ, ਇਹ ਵੀ ਇੱਕ ਦਿਨ ਵਿਨਾਸ਼ ਹੋਏਗਾ। ਜੇ ਤੇਰਾ ਹੀ ਸਾਰਾ ਕੁਝ ਹੈ, ਨਾ ਤਾਂ ਜਵਾਨੀ ਆਣੀ ਚਾਹੀਦੀ, ਨਾ ਬੁਢਾਪਾ, ਨਾ ਮੌਤ ਆਣੀ ਚਾਹੀਦੀ। ਤੂੰ ਤਾਂ ਇੱਕ ਪੰਛੀ ਐ, ਇਹ ਨਹੀਂ ਪਤਾ ਉਡਾਰੀ ਕਦੋਂ ਮਾਰ ਜਾਣੀ। ਸਤਿਗੁਰੂ ਕਹਿੰਦੇ ਨੇ ਜਦੋਂ ਮੈਂ ਆਪਣਾ ਸਤਿਗੁਰੂ ਧਿਆਇਆ, ਤਬ ਮੇਰਾ ਮਨ, ਉਦੋਂ ਮੇਰੇ ਮਨ ਵਿੱਚ ਮਹਾ ਸੁਖ ਪਾਇਆ। ਜਿਹਨੂੰ ਸਤਿਗੁਰੂ ਆਨੰਦ ਸਾਹਿਬ ਦੀ ਬਾਣੀ 'ਚ ਕਹਿੰਦੇ ਨੇ ਆਨੰਦ ਆਨੰਦ ਸਭ ਕੋ ਕਹੇ ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰੂ ਤੇ ਕਿਰਪਾ ਕਰੇ ਪਿਆਰੇ। ਜੇ ਤੇ ਕਿਰਪਾ ਕਰਦਾ ਆਨੰਦ ਉਹੀ ਜਾਣਦਾ। ਇਹ ਤਾਂ ਦੁਨੀਆ ਤਾਂ ਸਾਰੀ ਕਹਿੰਦੀ ਹੈ ਜੀ ਅਸੀਂ ਆਨੰਦਮਈ ਨਹੀਂ ਭਾਈ, ਕੋਈ ਆਨੰਦਮਈ ਨਹੀਂ।
ਜਿਹਨੂੰ ਸਤਿਗੁਰੂ ਦੀ ਬਾਣੀ ਕਹਿੰਦੀ, ਜਿਸ ਗ੍ਰਹਿ ਬਹੁਤ ਤਿਸੈ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੋ ਫਿਰੈ ਭਰਮੰਤਾ, ਦੁਹਾਂ ਵਿਵਸਥਾ ਤੇ ਜੋ ਮੁਕਤਾ ਸੋਈ ਸੁਹੇਲਾ ਭਾਲੀਐ। ਅਸਲੀ ਆਨੰਦਮਈ ਉਹ ਹੈ ਜਿਹੜਾ ਦੋਨਾਂ ਅਵਸਥਾ ਤੋਂ ਅਮੀਰੀ ਗਰੀਬੀ, ਊਚ ਨੀਚ, ਜਾਤ ਪਾਤ, ਵਹਿਮ ਭਰਮ, ਸੰਸੇ, ਦੁੱਖ ਸੁੱਖ, ਇਹਨਾਂ ਤੋਂ ਉੱਪਰ ਉੱਠ ਜਾਵੇ, ਉਹ ਸੁਖੀ ਹੈ। ਨਹੀਂ ਤਾਂ ਸਾਰੀ ਦੁਨੀਆ ਦੁਖੀ ਹੈ। ਸਤਿਗੁਰੂ ਜਦੋਂ ਤੇਰਾ ਨਾਮ ਧਿਆਇਆ ਤੇ ਮੇਰੇ ਮਨ ਵਿੱਚ ਮਹਾ ਸੁੱਖ, ਕਿਉਂਕਿ ਗਿਆਨ ਤੂੰ ਦਿੱਤਾ ਹੈ। ਗਿਆਨ ਅੰਜਨ ਗੁਰ ਦੀਆ ਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਅੱਖਾਂ ਦੇ ਵਿੱਚ ਗਿਆਨ ਦਾ ਸੁਰਮਾ ਤੂੰ ਪਾਇਆ, ਗਿਆਨ ਅੰਜਨ ਗੁਰ ਦੀਆ, ਮੇਰੇ ਗੁਰੂ ਨੇ ਦਿੱਤਾ ਗਿਆਨ ਦਾ ਸੁਰਮਾ। ਫਿਰ ਮੇਰੇ ਸਾਰੇ ਸੰਸੇ ਦੂਰ ਹੋ ਗਏ ਨੇ, ਮਿਟ ਗਈ ਗਣਤ ਬਿਨਾਸਿਓ ਸੰਸਾਰ, ਨਾਮ ਰਤੇ ਜਨ ਭਏ ਭਗਵੰਤਾ ਰਹਾਉ। ਹੁਣ ਗਣਤੀ ਮਿੰਤੀ ਤੋਂ ਉੱਪਰ ਉੱਠ ਗਿਆ, ਸੰਸੇ ਸਾਰੇ ਮੇਰੇ ਸਤਿਗੁਰੂ ਨੇ ਨਿਵਰਤ ਕਰਤੇ, ਕਿਉਂਕਿ ਨਾਮ ਵਿੱਚ ਰਤਿਆ ਰਿਹਾ, ਜਿਹਦੀ ਕਿਰਪਾ ਸਦਕਾ ਮੈਂ ਪਰਮਾਤਮਾ ਦਾ ਰੂਪ ਹੋ ਗਿਆ। ਉਹਦੇ ਵਿੱਚ ਜਿਹਨੂੰ ਸਾਹਿਬ ਬਾਬਾ ਕਬੀਰ ਸਾਹਿਬ ਕਹਿੰਦੇ ਨੇ, ਰਾਮ ਕਬੀਰ ਅਬ ਤੋਂ ਜਾਏ ਚੜੇ ਸਿੰਘਾਸਣ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕਿਆ ਪਛਾਣੀ। ਲੋਕ ਹੈ ਕਬੀਰ ਬੌਰਾਨਾ, ਕਬੀਰ ਕਾ ਮਰਮ ਰਾਮ ਪੈ ਜਾਣਾ। ਕਹਿੰਦੇ ਲੋਕ ਕਹਿੰਦੇ ਕਬੀਰ ਪਾਗਲ ਹੋਇਆ ਪਿਆ, ਬੌਰਾ ਹੋਇਆ ਪਿਆ, ਮੈਂਟਲ ਹੋਇਆ ਪਿਆ, ਪਰ ਕਰੇ ਕਬੀਰ ਕੀ ਕਰੇ? ਕਹਿੰਦੇ ਕਹਿੰਦੇ ਇਹਨੇ ਤਾਂ ਰਾਮ ਨੂੰ ਪਛਾਣ ਲਿਆ, ਹੁਣ ਸਾਂਝ ਹੀ ਰਾਮ ਨਾਲ ਪਾ ਲਈ ਹੈ, ਰੱਤੇ ਹੋਏ ਨਾਲ ਸਾਂਝ ਪਾ ਲਈ ਹੈ। ਬ੍ਰਾਹਮਣ ਸਨ ਬਾਬਾ ਫਰੀਦ ਸਾਹਿਬ, ਸੂਫੀ ਫਕੀਰ ਸਨ, ਸਾਂਝ ਪਾਈ। ਤੇ ਸਤਿਗੁਰੂ ਮੈਂ ਕਰਾਂ ਕੀ, ਮੇਰੇ ਤੇਰੀ ਸਾਂਝ, ਮੇਰੀ ਸਾਂਝ ਹੀ ਤੇਰੇ ਨਾਲ ਪੈ ਗਈ ਹੈ, ਮੈਂ ਤੇਰਾ ਹੀ ਰੂਪ ਹੋ ਗਿਆ। ਇਸੇ ਤਰ੍ਹਾਂ ਇੱਕ ਵਾਰਤਾ ਆਉਂਦੀ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਦੋ ਮਿੱਤਰ ਸਨ। ਇੱਕ ਐਸਾ ਸੀ ਜਿਹੜਾ ਸਤ ਸੰਗਤ ਕਰਦਾ ਸੀ ਤੇ ਇੱਕ ਐਸਾ ਸੀ ਜਿਹੜਾ ਚੌਵੀ ਘੰਟੇ ਸ਼ਰਾਬ ਵਿੱਚ, ਕੁਸੰਗਤ ਵਿੱਚ ਰੱਤਿਆ ਰਹਿੰਦਾ, ਭੈੜੇ ਕਰਮਾਂ ਵਿੱਚ, ਨਿੰਦਿਆ ਚੁਗਲੀ ਵਿੱਚ ਰੱਤਿਆ ਰਹਿੰਦਾ। ਤੇ ਇਸ ਸਾਖੀ ਤੋਂ ਸਿੱਖਣ ਨੂੰ ਬਹੁਤ ਕੁਝ ਮਿਲੇਗੀ ਸਿੱਖਿਆ ਸਾਨੂੰ, ਧਿਆਨ ਦੇਣਾ, ਇਕਾਗਰਤਾ ਬਖਸ਼ਣਾ। ਤੇ ਉਹਨੇ ਜਿਹੜਾ ਤਾਂ ਸਤ ਸੰਗਤ ਕਰਦਾ ਸੀ ਤੇ ਦੋਸਤੀ ਆਪਦੀ ਥਾਂ ਤੇ ਹੈ ਤੇ ਅਧਿਆਤਮਿਕਤਾ ਆਪਦੀ ਥਾਂ ਤੇ ਹੈ। ਤੇ ਉਹਨਾਂ ਦੋਸਤਾਂ ਦੀ ਇਹ ਸਾਂਝ ਸੀ, ਭਾਈ ਸਤਸੰਗੀ ਨੂੰ ਕਿਹਾ ਕੁਸੰਗਤ ਵਾਲੇ ਨੇ, ਭਾਈ ਤੂੰ ਮੈਨੂੰ ਸਤਸੰਗਤ ਲਈ ਉਕਸਾਣਾ ਨਹੀਂ, ਪ੍ਰੇਰਿਤ ਨਹੀਂ ਕਰਨਾ, ਮਜਬੂਰ ਨਹੀਂ ਕਰਨਾ ਵੀ ਸਤਸੰਗਤ ਵਿੱਚ ਚੱਲ। ਤੇ ਸਤਸੰਗੀ ਨੇ ਕਿਹਾ ਵੀ ਤੂੰ ਇਹ ਮੈਨੂੰ ਮਜਬੂਰ ਨਹੀਂ ਕਰਨਾ ਜੂਏ ਖਾਨੇ ਚੱਲ ਜਾਂ ਕੁਸੰਗਤ ਵਿੱਚ ਬੈਠ, ਮੇਰਾ ਸੰਗ ਕਰ। ਠੀਕ ਹੈ, ਆਪਣੀ ਯਾਰੀ ਦੋਸਤੀ ਆਪਦੀ ਥਾਂ ਹੈ, ਤੇ ਪਰ ਸੰਗਤ ਨਹੀਂ, ਸੰਗਤ ਨਹੀਂ ਕਰਨੀ ਇੱਕ ਦੂਜੇ ਦੀ। ਇਹ ਉਹਨਾਂ ਨੇ ਦ੍ਰਿੜ ਨਿਸ਼ਚਾ ਕੀਤਾ ਦੋਨਾਂ ਨੇ, ਦੋਨੋਂ ਅਟਲ ਨੇ ਆਪਣੇ ਥਾਂ ਤੇ।
ਇੱਕ ਡੇਲੀ ਸਤ ਸੰਗਤ ਵਿੱਚ ਜਾਂਦਾ ਹੈ ਤੇ ਇੱਕ ਨਿੰਦਿਆ ਚੁਗਲੀ ਈਰਖਾ ਦਵੈਸ਼ 'ਚ ਲੱਗਿਆ, ਸ਼ਰਾਬੀ ਕਬਾਬੀ ਬਣਿਆ। ਸ਼ਾਮ ਨੂੰ ਇਕੱਠੇ ਹੁੰਦੇ ਨੇ, ਸਵੇਰੇ ਫਿਰ ਇਸੇ ਤਰ੍ਹਾਂ ਆਪੋ ਆਪਣੇ ਕੰਮ ਧੰਦੇ, ਫਿਰ ਇੱਕ ਸੰਗਤ 'ਚ ਜਾਂਦਾ ਤੇ ਇੱਕ ਸੰਗਤ 'ਚ। ਇੱਕ ਦਿਨ ਐਸੀ ਵਾਰਤਾ ਆਈ ਹੈ, ਜਿਹੜਾ ਸਤਸੰਗੀ ਸੀ ਰਸਤੇ ਵਿੱਚ ਸ਼ਾਮ ਨੂੰ ਆਂਦਿਆਂ ਉਹਦੇ ਪੈਰ ਵਿੱਚ ਸੂਲ ਚੁੱਭੀ ਹੈ। ਸੂਲ ਚੁੱਭ ਗਈ ਤੇ ਸੂਲ ਕੱਢ ਕੇ ਤੇ ਸਾਰੇ ਰਸਤੇ ਤੜਫਦਾ ਹੋਇਆ ਘਰ ਪਹੁੰਚੇ। ਤੇ ਜਿਹੜਾ ਭੈੜਾ ਸ਼ਰਾਬੀ ਕਬਾਬੀ ਸੀ, ਕੁਸੰਗਤ ਵਾਲਾ ਸੀ, ਭੈੜੀ ਸੰਗਤ ਵਾਲਾ, ਇਸੇ ਤਰ੍ਹਾਂ ਬੈਠਿਆਂ ਬੈਠਿਆਂ ਮਿੱਟੀ 'ਚ ਅਗੇ ਹੱਥ ਮਾਰਦਾ ਤੇ ਇੱਕ ਘੜਾ ਟੱਕਰ ਦਾ ਉਹਨੂੰ ਮਿਲਦਾ। ਘੜੇ ਵਿੱਚੋਂ ਅਟਕਲੇ ਹੱਥ ਪਾਉਂਦਾ ਤੇ ਉਹਦੇ ਵਿੱਚੋਂ ਰਾਖ ਨਿਕਲਦੀ ਹੈ। ਫਿਰ ਦੂਜੀ ਵਾਰੀ ਪਾਉਂਦਾ, ਰਾਖ ਨਿਕਲਦੀ ਹੈ। ਤੀਜੀ ਵਾਰੀ ਫਿਰ ਰਾਖ ਨਿਕਲਦੀ। ਜਦੋਂ ਚੌਥੀ ਵਾਰੀ ਮੁੜ ਕੇ ਤੱਕਣਾ ਕਰਦਾ ਤਾਂ ਉਹਦੇ ਵਿੱਚੋਂ ਇੱਕ ਸੋਨੇ ਦੀ ਮੋਹਰ ਮਿਲਦੀ ਹੈ। ਉਹ ਖੁਸ਼ੀ-ਖੁਸ਼ੀ ਘਰੇ ਆਂਦਾ ਹੈ। ਕੁਸੰਗਤ। ਹੁਣ ਆਪਾਂ ਵੀ ਕਈ ਵਾਰੀ ਕਹਿ ਦਿੰਦੇ ਹਾਂ ਜੀ ਨਾਮ ਜਪਿਆ ਕੀ ਮਿਲਿਆ, ਸਿਮਰਨ ਕੀਤਿਆਂ ਕੀ ਮਿਲਿਆ, ਦੁੱਖ ਮਿਲਿਆ। ਅੱਗੇ ਕਲੀਅਰ ਹੋ ਜਾਏਗਾ ਕਿਉਂ ਦੁੱਖ ਮਿਲਿਆ। ਤੇ ਕੁਸੰਗਤ ਵਾਲੇ ਨੂੰ ਇੱਕ ਸੋਨੇ ਦੀ ਮੋਹਰ ਮਿਲੀ ਤੇ ਦੋਨੋਂ ਮਿੱਤਰ ਸ਼ਾਮ ਨੂੰ ਇਕੱਠੇ ਹੋਏ, ਦੋਨਾਂ ਨੇ ਵਾਰਤਾ ਸਾਂਝ ਕੀਤੀ ਹੈ। ਕੁਸੰਗਤ ਵਾਲੇ ਦਾ ਵੀ ਉਹੀ ਫਰਮਾਨ, ਭਾਈ ਤੂੰ ਸਤ ਸੰਗਤ ਵਿੱਚ ਡੇਲੀ ਜਾਣਾ ਹੈ, ਤੇਰੇ ਸੂਲ ਚੁੱਭੀ ਹੈ, ਤੈਨੂੰ ਦੁੱਖ ਮਿਲਿਆ, ਤੈਨੂੰ ਕੀ ਹੋਇਆ ਮਿਲਿਆ? ਆਹ ਦੇਖ ਮੈਨੂੰ ਇੱਕ ਸੋਨੇ ਦੀ ਮੋਹਰ ਮਿਲੀ ਆ। ਉਹ ਕਹਿੰਦਾ ਭਾਈ ਇਹ ਦੁੱਖ ਮਿਲਿਆ ਕੋਈ ਪਰਮਾਤਮਾ ਦੀ ਰਜ਼ਾ ਹੈ, ਉਹਦਾ ਕੋਈ ਭਾਣਾ ਹੈ। ਜਿਹਨੂੰ ਆਪਾਂ ਕਈ ਵਾਰੀ ਕਹਿ ਦਿੰਦੇ ਆ ਨਾ, ਕਈ ਵਾਰੀ ਬੰਦਾ ਐਸੀ ਕੰਡੀਸ਼ਨ ਚੋਂ ਐਕਸੀਡੈਂਟ ਤੋਂ ਮਰਦਾ ਮਰਦਾ ਬਚਦਾ, ਕਹਿੰਦਾ ਜੀ ਕੋਈ ਭਾਣਾ ਹੀ ਵਾਪਰਿਆ ਕਰਤਾਰ ਦਾ ਜਿਹੜਾ ਬਚ ਗਏ। ਕਹਿੰਦਾ ਜੀ ਇਹ ਦੁੱਖ ਮਿਲਿਆ ਤਾਂ ਕੋਈ ਨਾ ਕੋਈ ਭਾਣਾ ਹੈ ਕਰਤਾਰ ਦਾ, ਇਹ ਕੋਈ ਬਖਸ਼ਿਸ਼ ਹੈ ਉਹਦੀ। ਹੁਣ ਉਹ ਆ ਸਾਡੇ ਤੇ ਡਿਪੈਂਡ ਹੈ ਨਾ ਦੁੱਖ ਨੂੰ ਅਸੀਂ ਲਿਜਾਣਾ ਕਿਵੇਂ। ਕੋਈ ਪੋਜ਼ਿਟਿਵਿਟੀ ਚ ਲਿਜਾ ਕੇ ਤੇ ਨਿਰੰਕਾਰ ਨਾਲ ਜੁੜ ਜਾਂਦਾ ਤੇ ਕੋਈ ਮੇਰੇ ਵਰਗਾ ਨੈਗੇਟਿਵਿਟੀ ਚ ਲਿਜਾ ਕੇ ਨਿਰੰਕਾਰ ਤੋਂ ਟੁੱਟ ਵੀ ਜਾਂਦਾ ਹੈ, ਟੁੱਟਦਾ ਹੈ। ਪਰ ਸਤਿਗੁਰੂ ਦੀ ਬਾਣੀ ਨੇ ਤਾਂ ਕਿਹਾ ਹੈ ਨਾ, ਕਹਿੰਦੇ ਜਿਹਨੇ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ ਐਵੜ ਦਾਤਾ ਅਗਨ ਮੈਂ ਹਰ ਪਹੁੰਚਾ ਬਾਈ। ਉਹ ਤੂੰ ਕਹਿੰਦਾ ਨਾ ਵੀ ਮੈਨੂੰ ਦੁੱਖ ਆਇਆ, ਸਤਿਗੁਰੂ ਕਹਿੰਦੇ ਨੇ ਜਠਰਾ ਅਗਨ ਤੋਂ ਵੱਧ ਕੇ ਕੋਈ ਦੁੱਖ ਹੀ ਨਹੀਂ। ਤੂੰ ਕਹਿੰਦਾ ਮੇਰਾ ਸਰੀਰ ਹੈ, ਜੇ ਜਠਰਾ ਅਗਨ ਦਾ ਸੇਕ ਲੱਗ ਜਾਂਦਾ ਤੇਰੇ ਸਰੀਰ ਕਿੱਥੇ ਜਾਂਦਾ, ਸੁਆਹ ਬਣ ਜਾਂਦਾ, ਰਾਖ ਬਣਦਾ, ਸਵਾਸ ਨਹੀਂ ਰਹਿਣੀ ਸੀ। ਦੇਖ ਐਸੀ ਜਠਰਾ ਅਗਨ ਦੇ ਵਿੱਚ ਵੀ ਤੈਨੂੰ ਆਹਾਰ ਦੇ ਕੇ ਤੇਰੀ ਪ੍ਰਤਪਾਲਨਾ ਕੀਤੀ ਉਹਨੇ।
ਉੱਥੇ ਤੇਰੀ ਘਾੜਤ ਘੜੀ ਹੈ। ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ, ਏਵੜ ਦਾਤਾ ਅਗਨ ਮੈਂ ਆਹਾਰ ਪਹੁੰਚਾਵੈ, ਉਸਨੂੰ ਕੋ ਪਹੁ ਨਾ ਸਕੀ ਜਿਸਨੂੰ ਆਪਣੀ ਲਿਵ ਲਾਵੈ। ਕਹਿੰਦੇ ਭਾਈ ਉੱਥੇ ਕਿਹੜਾ ਤੇਰਾ ਮਿੱਤਰ ਸੀ, ਤੇਰਾ ਸਾਕ ਸੰਬੰਧੀ ਸੀ? ਤੇ ਉਧਰੋਂ ਸਤਿਗੁਰੂ ਕਹਿੰਦੇ ਜੈਸੀ ਅਗਨ ਉਧਰ ਮੈਂ ਤੈਸੀ ਬਾਹਰੋਂ ਆਇਆ। ਮਾਇਆ ਕਹਿੰਦਾ ਸਭ ਇੱਕੋ ਜਿਹੀ ਕਰਤਾ ਖੇਲ ਚਾਹੇ ਕਰਤੇ ਦਾ ਖੇਲ। ਹੁਣ ਜਿਹੜਾ ਸਤਸੰਗੀ ਸੀ ਉਹ ਕਰਤੇ ਦੇ ਖੇਲ ਨੂੰ ਜਾਣਦਾ ਸੀ, ਕਹਿੰਦਾ ਭਾਈ ਪਰਮਾਤਮਾ ਦੀ ਕੋਈ ਮਾਇਆ ਹੈ, ਉਹਦੀ ਕੋਈ ਰਹਿਮਤ ਹੈ ਜਿਹੜਾ ਸੂਲ ਨਾਲ ਮੇਰਾ ਸਰ ਗਿਆ। ਤੇ ਕੁਸੰਗਤ ਵਾਲਾ ਬੜਾ ਖੁਸ਼ ਹੋਇਆ, ਕਹਿੰਦਾ ਵੀ ਮੈਨੂੰ ਮੋਹਰ ਮਿਲੀ ਹੈ ਸੋਨੇ ਦੀ। ਜਦੋਂ ਕੁਸੰਗਤ ਵਾਲੇ ਨੇ ਦੇਖਿਆ ਵੀ ਇਹ ਤਾਂ ਡੋਲਿਆ ਨਹੀਂ, ਹੱਦ ਹੋ ਗਈ, ਇਹ ਦੁੱਖ ਨੂੰ ਵੀ ਸੁੱਖ ਦੀ ਤਰ੍ਹਾਂ ਲੈ ਗਿਆ। ਉਹਨੇ ਪੁੱਛਿਆ ਵੀ ਤੇਰਾ ਗੁਰੂ ਮੁਰਸ਼ਿਦ ਕੌਣ ਹੈ? ਤੇ ਉਹਨੇ ਜਦੋਂ ਬਚਨ ਕੱਢੇ ਨਾ, ਕਹਿੰਦਾ ਜੀ ਧੰਨ ਗੁਰੂ ਨਾਨਕ ਸਾਹਿਬ। ਕਹਿੰਦੇ ਵੀ ਐਸੇ ਗੁਰੂ ਦੇ ਦਰਸ਼ਨ ਕਰਨੇ ਬਣਦੇ ਨੇ ਵੀ ਜਿਹਨੇ ਤੈਨੂੰ ਐਡਾ ਵੱਡਾ ਹੌਸਲਾ ਦਿੱਤਾ ਵੀ ਸੁੱਖ ਨੂੰ ਵੀ ਦੁੱਖ ਨੂੰ ਵੀ ਸੁੱਖ ਦੀ ਨਿਆਈ ਜਣੇ, ਸੁੱਖ ਨੂੰ ਵੀ ਭਾਣਾ ਮੰਨੇ ਤੇ ਜੇ ਦੁੱਖ ਨੂੰ ਮੰਨੇ ਦੁੱਖ ਨੂੰ ਵੀ ਭਾਣਾ ਮੰਨੇ। ਐਸੇ ਮੁਰਸ਼ਿਦ ਦੇ ਦਰਸ਼ਨ ਬਣਦੇ ਨੇ। ਮਨ ਵਿੱਚ ਸ਼ੰਸਾ ਰੱਖਿਆ, ਜਿਵੇਂ ਅਸੀਂ ਵੀ ਸ਼ੰਸਾ ਰੱਖ ਲੈਂਦੇ ਹਾਂ ਕਈ ਵਾਰ, ਸੰਸਾ ਰੱਖ ਕੇ ਤੁਰੇ ਆ ਵੀ ਪੁੱਛਾਂਗਾ ਵੀ ਕੀ ਗੱਲ ਹੈ, ਇਹ ਭਾਣਾ ਕਿਉਂ ਵਾਪਰਿਆ, ਵੀ ਇਹ ਤਾਂ ਡੇਲੀ ਸਤ ਸੰਗਤ ਕਰਦਾ ਤੇ ਇਹਨੂੰ ਸੂਲ ਚੁੱਭੀ ਹੈ ਤੇ ਮੈਂ ਸਤ ਸੰਗਤ ਕਿਤੇ ਕੀਤੀ ਨਹੀਂ ਜ਼ਿੰਦਗੀ ਵਿੱਚ, ਸ਼ਰਾਬ ਕਬਾਬੀ ਖਾਂਦੇ ਆ, ਜੂਏ ਖਾਨਿਆਂ ਵਿੱਚ ਬੈਠਾ, ਕੁਸੰਗਤ 'ਚ ਬੈਠਾ ਤੇ ਮੈਨੂੰ ਸੋਨੇ ਦੀ ਮੋਹਰ। ਜਦੋਂ ਗੁਰੂ ਨਾਨਕ ਸਾਹਿਬ ਦੇ ਪ੍ਰਤੱਖ ਹੋਏ ਆ, ਦਰਸ਼ਨ ਮਾਤਰ ਵਿੱਚ ਹੀ ਮਨ ਸ਼ੀਤਲ ਹੋਇਆ। ਮਨ ਸ਼ੀਤਲ ਹੁੰਦਿਆਂ ਸਾਰ ਬੇਨਤੀ ਕੀਤੀ, ਸਤਿਗੁਰੂ ਵੀ ਆਹ ਵਾਰਤਾ ਹੈ ਵੀ ਇਹਨੂੰ ਦੁੱਖ ਕਿਉਂ ਮਿਲਿਆ ਤੇ ਮੈਨੂੰ ਇੱਕ ਮੋਹਰ ਮਿਲੀ ਆ ਸੋਨੇ ਦੀ। ਕਹਿੰਦੇ ਭਾਈ ਪਹਿਲੀ ਗੱਲ ਇਹ ਹੈ, ਤੂੰ ਸੋਨੇ ਦੀ ਮੋਹਰ ਲੈ ਕੇ ਜ਼ਿਆਦਾ ਖੁਸ਼ ਹੋ ਰਿਹਾ, ਨਾ ਖੁਸ਼ ਹੋ, ਕਿਉਂਕਿ ਤੂੰ ਪਿਛਲੇ ਜਨਮਾਂ ਦੇ ਵਿੱਚ ਕੋਈ ਚੰਗੇ ਪੁੰਨ ਕੀਤੇ ਸਨ, ਚੰਗੇ ਪੁੰਨ ਕੀਤੇ ਸਨ ਜਿਹੜਾ ਤੂੰ ਅੱਜ ਤੱਕ ਭੋਗਣੇ ਭੋਗਦਾ ਰਿਹਾ, ਸੁੱਖ ਮਾਣਦਾ ਰਿਹਾ, ਜੂਏ ਖਾਨੇ ਸ਼ਰਾਬ ਖਾਨੇ ਜਾਂਦਾ ਰਿਹਾ, ਪਰ ਉੱਥੇ ਤੈਨੂੰ ਇੱਕ ਘੜਾ ਮਿਲਿਆ। ਜਦੋਂ ਧੰਨ ਗੁਰੂ ਨਾਨਕ ਸਾਹਿਬ ਨੇ ਮਨ ਦੀ ਜਾਣੀ ਹੈ ਨਾ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣ, ਭਲੇ ਬੁਰੇ ਕੀ ਪੀਰ ਪਛਾਣ। ਜਦੋਂ ਕਹਿੰਦੇ ਕਹਿੰਦੇ ਘੜਾ ਮਿਲਿਆ, ਘੜੇ ਵਿੱਚ ਇੱਕ ਮੋਹਰ ਮਿਲੀ ਹੈ। ਕਹਿੰਦਾ ਜੀ ਮੈਂ ਤਾਂ ਤੁਹਾਨੂੰ ਦੱਸਿਆ ਨਹੀਂ, ਤੁਹਾਨੂੰ ਕਿਵੇਂ ਪਤਾ? ਕਹਿੰਦੇ ਭਾਈ ਜਿਸ ਦਿਨ ਮੈਂ ਤੂੰ ਚੱਲਿਆ ਨਾ ਦੀਦਾਰਿਆਂ ਵਾਸਤੇ, ਉਸੇ ਸਮੇਂ ਸਾਰੀ ਵਾਰਤਾ ਪਤਾ ਸੀ, ਜਿਸ ਸਮੇਂ ਵਾਪਰੀ ਹੈ ਉਸੇ ਵੇਲੇ ਵੀ ਪਤਾ।
ਤੇ ਸਤਿਗੁਰੂ ਕਹਿੰਦੇ ਕਹਿੰਦੇ ਉਹਦੇ ਵਿੱਚ ਤੈਨੂੰ ਰਾਖ ਮਿਲੀ ਹੈ ਤੇ ਇੱਕ ਹੀ ਮੋਹਰ ਸੋਨੇ ਦੀ ਮਿਲੀ ਹੈ, ਪਰ ਉਹ ਘੜਾ ਪੂਰੇ ਦਾ ਪੂਰਾ ਸੋਨੇ ਦਾ ਭਰਿਆ ਸੀ। ਤੇਰੇ ਐਸੇ ਚੰਗੇ ਕਰਮ ਸਨ, ਤੂੰ ਜਰਾ ਸ਼ਰਾਬ ਖਾਨੇ, ਜੂਏ ਖਾਨੇ, ਕੁਸੰਗਤ ਵਿੱਚ ਭੈੜੀ ਮੱਤ ਵਿੱਚ ਬੈਠ ਕੇ ਆਪਦੇ ਕਰਮ ਨਾਸ ਕਰ ਲਏ। ਜੇ ਕਰਮ ਚੰਗੇ ਰੱਖਦਾ ਨਾ, ਸਤ ਸੰਗਤ ਰੱਖਦਾ, ਤੇ ਉਹ ਜਿਹੜਾ ਘੜਾ ਸੀ ਪੂਰਾ ਸੋਨੇ ਦਾ ਤੈਨੂੰ ਮਿਲਣਾ ਸੀ। ਪਰ ਤੇਰੇ ਭੈੜੀ ਮੱਤ, ਭੈੜੇ ਤੇਰੇ ਕਰਮ, ਆਪਦੇ ਸਾਰੇ ਚੰਗੇ ਕਰਮ ਵੀ ਤੂੰ ਨਾਸ ਕੀਤੇ ਆ। ਸਿਰਫ ਇੱਕ ਕਰਮ ਜੋਗਾ ਤੈਨੂੰ ਇਹ ਸੋਨੇ ਦਾ ਸਿੱਕਾ ਮਿਲਿਆ, ਸੋਨੇ ਦੀ ਮੋਹਰ ਮਿਲੀ ਹੈ, ਇੱਕ ਹੀ ਕਰਮ ਤੇਰਾ ਚੰਗਾ ਬਚਿਆ। ਕਹਿੰਦਾ ਜੀ ਚਲੋ ਮੇਰੀ ਮੰਨ ਲਈ, ਮੇਰੀ ਤਾਂ ਇਹ ਬਿਰਥਾ ਹੈ, ਪਰ ਜਿਹੜਾ ਸਤ ਸੰਗਤ 'ਚ ਮੇਰਾ ਮਿੱਤਰ ਆਂਦਾ, ਇਹਨੂੰ ਸੂਲ ਕਿਉਂ ਚੁੱਭੀ ਹੈ? ਕਹਿੰਦੇ ਇਹਦਾ ਪਿਛਲਾ ਜਨਮ ਜਿਹੜਾ ਸੀ ਨਾ, ਪਾਪਾਂ ਭਰਿਆ, ਕੁਸੰਗਤ ਭਰਿਆ, ਭੈੜੀ ਮੱਤ ਭਰਿਆ ਸੀ, ਵਿਸ਼ੇ ਵਿਕਾਰੀ ਸੀ ਇਹ। ਪਰ ਇਹਨੇ ਸੰਗਤ ਦੀ ਬਦੌਲਤ ਐਸਾ ਨਾਮ ਜਪਿਆ, ਐਸੀ ਸਤ ਸੰਗਤ ਕੀਤੀ ਹੈ, ਜਿਹਨੂੰ ਸਤਿਗੁਰੂ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਵਿੱਚ ਇੱਕ ਖਿਣ, ਇੱਕ ਮਿੰਟ, ਇੱਕ ਘੰਟਾ ਕੱਢਿਆ ਵੀ ਕਿਤੇ ਬਿਰਥਾ ਨਹੀਂ ਜਾਂਦਾ। ਕਹਿੰਦੇ ਭਾਈ ਇਹਨੇ ਸਮਾਂ ਡੇਲੀ ਨਿਤ ਨੇਮ ਦੇ ਨਾਲ, ਨੇਮ ਦੇ ਨਾਲ ਕੱਢਿਆ ਨਿਤਾ ਪ੍ਰਤੀ, ਤੇ ਇਹਦੇ ਜਿਹੜੇ ਸੂਲ ਚੁੱਭੀ ਹੈ ਨਾ, ਤੇ ਇਹਨੂੰ ਅੱਜ ਰਾਜੇ ਵੱਲੋਂ ਮੌਤ ਦੀ ਸਜ਼ਾ, ਫਾਂਸੀ ਦੀ ਸਜ਼ਾ ਸੁਣਾਈ ਜਾਣੀ ਸੀ। ਤੇ ਜੇ ਸਤ ਸੰਗਤ ਨਾ ਕਰਦਾ, ਇਹਦੇ ਭੈੜੇ ਕਰਮਾਂ ਦੀ ਸਜ਼ਾ ਇਹਨੂੰ ਇਸੇ ਜਨਮ 'ਚ ਮਿਲਣੀ ਸੀ। ਬਸ ਸਤ ਸੰਗਤ ਦੀ ਬਦੌਲਤ ਉਹ ਫਾਂਸੀ ਦੀ ਸਜ਼ਾ ਇੱਕ ਸੂਲ ਬਣ ਗਈ। ਸ਼ਰਾਬੀ ਸੁਣ ਕੇ ਹੈਰਾਨ ਹੋ ਜਾਂਦਾ ਜੀ ਹੱਦ ਹੋਈ ਹੈ ਵੀ ਇਹ ਜੀ ਐਸਾ ਵੀ ਹੋ ਸਕਦਾ। ਸਤਿਗੁਰੂ ਕਹਿੰਦੇ ਨੇ ਹੁੰਦਾ ਭਾਈ, ਪ੍ਰਤੱਖ ਹੈ ਤੇਰੇ ਸਾਹਮਣੇ। ਤੇਰੇ ਕਰਮ ਹੋਰ ਭੈੜੇ ਮੰਦਭਾਗੜੇ ਕਰੇਗਾ, ਨਾਸ ਹੋਏਗਾ, ਉਸ ਤੋਂ ਬਾਅਦ ਐਸਾ ਕੋਹੜ ਦਾ ਰੋਗ ਪੈ ਜਾਏਗਾ ਜਿਹਦਾ ਕੋਈ ਇਲਾਜ ਨਹੀਂ, ਮਰੇਗਾ ਭਿਆਨਕ ਮੌਤ, ਕਿਉਂਕਿ ਉਹਦੇ ਤੇਰੇ ਘਰ ਸਦਾ ਸਦਾ ਨੇ। ਅਸੀਂ ਕਹਿੰਦੇ ਆ ਸੁੱਖ ਭੋਗਦੇ ਆ ਭਾਈ, ਪਿਛਲੇ ਕਰਮਾਂ ਦੇ ਕੋਈ ਚੰਗੇ ਕਰਮ ਨੇ। ਜੇ ਅੱਜ ਸਾਨੂੰ ਦੁੱਖ ਹੈ ਨਾ, ਹੋ ਸਕਦਾ ਇਸ ਕਰਮ ਦਾ, ਹੋ ਸਕਦਾ ਪਿਛਲੇ ਕਰਮ ਦਾ, ਜਿਹਨੂੰ ਸਤਿਗੁਰੂ ਕਹਿੰਦੇ ਪੂਰਬ ਜਨਮ ਕੇ ਮਿਲੇ ਸੰਜੋਗੀ। ਪੂਰਬ ਪੂਰਬਲੇ ਜਨਮਾਂ ਦੇ ਇਨਕਾਰੀ ਨਹੀਂ ਹੋਇਆ ਜਾ ਸਕਦਾ ਗੁਰਬਾਣੀ ਤੋਂ। ਜੈ ਸ੍ਰੀ ਰਾਮ। ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਕਹਿੰਦੇ ਨੇ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹ ਕੋ ਨਾ ਸਹਾਈ। ਮਾਂ ਬਾਪ ਦੀ ਸੁਧ ਇਸ ਸੰਸਾਰ 'ਚ ਆ ਕੇ ਆਈ ਹੈ ਸਾਨੂੰ, ਇਹ ਵੀ ਪਿਛਲੇ ਕੋਈ ਕਰਮਾਂ ਦਾ ਲੇਖਾ ਜੋਖਾ ਜਿਹੜਾ ਨਿਪਟਾਣ ਆਏ ਆ। ਪਰ ਜੇ ਇਸੇ ਲੇਖੇ ਜੋਖੇ ਵਿੱਚ ਰਹਿੰਦਿਆਂ ਹੋਇਆਂ ਨਾਮ ਜਪ ਲਾਂਗੇ ਤੇ ਸਾਡੇ ਵੱਡੇ ਤੋਂ ਵੱਡੇ ਪਾਪ ਵੀ ਕੱਟੇ ਜਾਣਗੇ। ਜਾਮਲ ਪਾਪੀ ਜਗ ਜਾਣਾ ਨਿਮਖ ਮੈਂ ਨਿਸਤਾਰਾ, ਗਣਕਾ ਉਤਰੀ ਕਹਿਤ ਤੋਤ।
ਗਣਕਾ ਵੇਸਵਾ ਉਧਰ ਸਕਦੀ ਹੈ, ਅਜਾਮਲ ਪਾਪੀ ਉਧਰ ਸਕਦਾ ਹੈ, ਹਰਨਾਕਸ਼ ਦਾ ਉਧਾਰ ਹੋ ਸਕਦਾ ਹੈ। ਤੇ ਸਤਿਗੁਰੂ ਕਹਿੰਦੇ ਨੇ ਭਾਈ ਤੇਰਾ ਵੀ ਹੋ ਸਕਦਾ ਹੈ, ਪਰ ਸ਼ਰਤ ਇੱਕੋ ਹੀ ਹੈ, ਨਾਮ ਜਪਣਾ ਕਰ, ਸਤ ਸੰਗਤ ਕਰ। ਇਸੇ ਲਈ ਕਿਤੇ ਕਈਆਂ ਨੂੰ ਇਹ ਵੀ ਲੱਗਦਾ ਹੋਏਗਾ ਵੀ ਬਾਬਾ ਸਵੇਰੇ ਸਵੇਰੇ ਲੱਗ ਜਾਂਦਾ ਵੀ ਸਤ ਸੰਗਤ ਕਰੋ। ਭਾਈ ਸਤ ਸੰਗਤ ਵਿੱਚ ਅੱਜ ਦਾ ਬੀਜਿਆ ਹੋਇਆ ਇੱਕ ਪੌਦਾ, ਛੋਟਾ ਜਿਹਾ ਬੀਜ ਬੀਜਿਆ ਵੀ ਨਾ ਅੰਮ੍ਰਿਤ ਵੇਲੇ ਦਾ, ਅੱਜ ਨਹੀਂ ਕੱਲ ਨਹੀਂ ਦਸ ਸਾਲਾਂ ਤੱਕ ਦਰਖਤ ਜ਼ਰੂਰ ਬਣੇਗਾ। ਸਮਾਂ ਜ਼ਰੂਰ ਲੱਗਦਾ, ਕਿਉਂਕਿ ਰੰਗ ਲਾਗਤ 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 ਹੈ, ਪਰ ਪ੍ਰਫੁੱਲਤ ਹੋ ਜਾਂਦਾ, ਭੈੜੇ ਕਰਮ ਨਾਸ ਕਰਕੇ ਚੰਗੇ ਚੰਗੇ ਕਰਮ ਕਰ ਦੇਗਾ, ਚੰਗੇ ਕਰਮ ਬਣਾ ਦੇਗਾ, ਤੇ ਤੈਨੂੰ ਆਪ ਪ੍ਰਤੱਖ ਹੋਣਾ ਸ਼ੁਰੂ ਹੋ ਜਾਏਗਾ। ਸਤਿਗੁਰੂ ਇਹੀ ਬਖਸ਼ਿਸ਼ ਕਰਦੇ ਨੇ, ਕਹਿੰਦੇ ਮੇਰੇ ਸੰਸੇ ਮਿਟ ਗਏ, ਪਰ ਸ਼ਰਤ ਜਦੋਂ ਨਾਮ ਜਪਿਆ, ਨਾਮ ਵਿੱਚ ਰਤਿਆ। ਜੋ ਮੈਂ ਆਪਣਾ ਸਾਹਿਬ ਚੀਤ, ਕਹਿੰਦੇ ਭਾਈ ਜਦੋਂ ਮੈਂ ਆਪਣਾ ਸਾਹਿਬ ਮੇਰਾ ਮਾਲਕ ਯਾਦ ਕੀਤਾ ਨਾ ਚੇਤੇ ਵਿੱਚ, ਚੀਤ ਆਵੇ ਤਾਂ ਸਦ ਨਿਪਰੰਤਾ। ਕਹਿੰਦੇ ਹੁਣ ਚਿੱਤ ਵਿੱਚ ਆਇਆ ਹੈ ਤਾਂ ਸਾਰੇ ਤਰ੍ਹਾਂ ਦੇ ਸੁੱਖ ਮਿਲੇ ਨੇ, ਹੁਣ ਚਿੱਤ ਵਿੱਚ ਆਇਆ ਹੈ ਤੇ ਸੁਖੀ ਹੋ ਗਿਆ। ਜੋ ਮੈਂ ਆਪਣਾ ਸਾਹਿਬ ਜੀ ਜਦੋਂ ਚੇਤੇ ਕੀਤਾ, ਤੋ ਭਉ ਮਿਟਿਓ ਮੇਰੇ ਮੀਤ। ਹੁਣ ਸਾਰੇ ਤਰ੍ਹਾਂ ਦੇ ਦੁੱਖ ਮਿਟ ਗਏ, ਡਰ ਮਿਟ ਗਏ। ਅੱਗੇ ਡਰ ਸੀ ਅਨੇਕਾਂ ਤਰ੍ਹਾਂ ਦੇ, ਹੁਣ ਕੋਈ ਡਰ ਨਹੀਂ, ਨਾ ਮੌਤ ਦਾ ਡਰ, ਨਾ ਧਨ ਦੌਲਤ ਲੁੱਟਣ ਦਾ ਡਰ, ਨਾ ਬੇਈਮਾਨੀ ਦਾ ਡਰ, ਕਿਸੇ ਚੀਜ਼ ਦਾ ਡਰ ਨਹੀਂ। ਸਾਰੇ ਡਰ ਸੰਸੇ ਖਤਮ। ਪਰ ਕਦੋਂ? ਜੋ ਮੈਂ ਆਪਣਾ ਸਾਹਿਬ ਚੀਤ, ਜਦੋਂ ਮੈਂ ਆਪਣੇ ਸਾਹਿਬ ਨੂੰ ਯਾਦ ਕੀਤਾ। ਜੋ ਮੈਂ ਓਟ ਗਈ ਪ੍ਰਭ ਤੇਰੀ, ਜਦੋਂ ਮੇਰੇ ਸਤਿਗੁਰੂ ਮੈਂ ਤੇਰੀ ਓਟ ਤੱਕੀ, ਤਾਂ ਪੂਰਨ ਹੋਈ ਮਨਸਾ ਮੇਰੀ, ਮੇਰੀਆਂ ਸਾਰੀਆਂ ਮਨਸ਼ਾਵਾਂ ਪੂਰੀਆਂ ਹੋ ਗਈਆਂ। ਕਿਉਂਕਿ ਆਸਾ ਮਨਸਾ ਮੋਹਣੀ, ਜਿਨ ਮੋਹਿਆ ਸੰਸਾਰ ਸਭ ਕੋ ਜਮ ਕੇ ਚੀਰੇ ਵਿੱਚ ਜੈਤਾ ਜਗਤ ਸੰਸਾਰ। ਆਸਾ ਮਨਸਾ ਕਰਕੇ ਤਾਂ ਅਸੀਂ ਚੱਲ ਰਹੇ ਹਾਂ ਨਾ ਸੰਸਾਰ ਵਿੱਚ, ਤੇ ਇਹ ਆਸਾ ਮਨਸਾ ਰੂਪੀ ਖੇਡ ਹੀ ਪ੍ਰਮਾਤਮਾ ਨੇ ਬਣਾਈ ਹੈ। ਆਸਾ ਮਨਸਾ ਮੋਹਣੀ, ਕੋਈ ਆਸ ਰੱਖਦਾ, ਕੋਈ ਮਨਸ਼ਾ ਰੱਖਦਾ ਕਿਸੇ ਤੋਂ, ਕੋਈ ਮਨੋਕਾਮਨਾ ਰੱਖਦਾ। ਕਹਿੰਦੇ ਮੇਰੀ ਸਾਰੀਆਂ ਤਰ੍ਹਾਂ ਦੀਆਂ ਮਨੋਕਾਮਨਾਵਾਂ ਪੂਰਨ ਹੋ ਗਈਆਂ, ਪਰ ਸ਼ਰਤ ਕਦੋਂ? ਜਦੋਂ ਮੈਂ ਓਟ ਗਈ ਪ੍ਰਭ ਤੇਰੀ, ਜਦੋਂ ਮੈਂ ਤੇਰੀ ਓਟ ਤੱਕੀ। ਦੇਖ ਚਲਤ ਮਨ ਭੈ ਦਿਲਾਸਾ, ਕਹਿੰਦੇ ਤੇਰੇ ਚਲਤ ਹੈਰਾਨ ਕਰਨ ਵਾਲੇ ਕੋਤਕ ਦੇਖ ਕੇ ਨਾ ਮੇਰੇ ਮਨ ਨੂੰ ਦਿਲਾਸਾ ਹੋਇਆ, ਕਿਉਂਕਿ ਇਹ ਖੇਡ ਉਦੋਂ ਸਮਝ ਆਈ ਜਦੋਂ ਤੇਰਾ ਨਾਮ ਜਪਿਆ। ਵੀ ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਸਭ ਅਗਨ ਸਭ ਇੱਕੋ ਜਿਹੀ ਕਰਤਾ ਖੇਲੇ ਚ ਆਇਆ। ਕਿਉਂਕਿ ਸੰਸਾਰ ਵਿੱਚ ਆਇਆ, ਮਾਇਆ ਨੇ ਆਪਣਾ ਹੁਕਮ ਵਰਤਾਇਆ। ਪਹਿਲਾਂ ਹੁਕਮ ਦੀ ਬਦੌਲਤ ਤ੍ਰਿਸ਼ਨਾ ਰੂਪੀ ਪਤਾ ਲੱਗਿਆ ਵੀ ਮੇਰਾ ਮਾਂ ਕੌਣ ਹੈ, ਬਾਪ ਕੌਣ ਹੈ, ਭੈਣ ਭਰਾ ਕੌਣ ਹੈ, ਸਾਕ ਸੰਬੰਧੀ ਕੌਣ ਹੈ, ਮਿੱਤਰ ਕੌਣ ਹੈ। ਫਿਰ ਇਹਨਾਂ ਦੇ ਵਸ ਮੋਹ ਪੈ ਗਿਆ, ਮੋਹ ਦੇ ਵਸ ਤ੍ਰਿਸ਼ਨਾ ਬਣ ਗਈ, ਤ੍ਰਿਸ਼ਨਾ ਦੇ ਵਸ ਲਾਲਚ ਬਣ ਗਿਆ, ਤੇ ਲਾਲਚ ਦੇ ਵਸ ਤੇ ਸਾਰੇ ਪੰਜ ਚੋਰ ਮੇਰੇ ਤੇ ਹਾਵੀ ਹੋ ਗਏ। ਇਸੇ ਵਿੱਚ ਸਾਰੀ ਉਮਰ ਗਲਤਾਨ ਕਰ ਜਾਂਦਾ। ਪਰ ਜਦੋਂ ਤੇਰਾ ਨਾਮ ਜਪਿਆ, ਇਹ ਸਾਰਾ ਤਮਾਸ਼ਾ ਕੋਤਕ ਖੇਡ ਸਮਝ ਆ ਗਿਆ। ਬਾਜੀਗਰ ਜੈਸੇ ਬਾਜੀ ਹੁਏ ਭਾਈ, ਨਾਨ ਰੂਪ ਵੇਖ ਦਿਖਲਾਈ। ਇਹ ਤੇਰੀ ਬਾਜੀ, ਤੇਰੀ ਖੇਡ ਬਣਾਈ ਹੋਈ ਮੇਰੇ ਸਤਿਗੁਰੂ ਮੈਨੂੰ ਹੁਣ ਸਮਝ ਆਈ ਹੈ। ਹੁਣ ਮਨ ਨੂੰ ਦਿਲਾਸਾ ਹੋਇਆ। ਨਾਨਕ ਦਾਸ ਤੇਰਾ ਭਰਵਾਸਾ, ਦਾਸ ਨਾਨਕ ਨੂੰ ਭਰਵਾਸਾ ਭਾਵ ਤੇਰਾ ਹੀ ਭਰੋਸਾ ਹੈ, ਤੇਰਾ ਹੀ ਆਸਰਾ ਦਾਸ ਨਾਨਕ ਨੂੰ, ਹੋਰ ਕਿਸੇ ਚੀਜ਼ ਦਾ ਆਸਰਾ ਨਹੀਂ ਹੈ। ਕਿਉਂਕਿ ਸਤਿਗੁਰੂ ਦੀ ਬਾਣੀ ਬਾਰ-ਬਾਰ ਕਹਿੰਦੀ, ਭਾਈ ਆਸਾ ਕਰੀਐ ਰਾਮ ਕੀ, ਅਵਰੈ ਆਸ ਨਿਰਾਸ। ਆਸ ਮੈਂ ਤੇਰੀ ਕੀਤੀ ਹੈ, ਭਰੋਸਾ ਮੈਂ ਤੇਰਾ ਤੱਕਿਆ। ਕਿਉਂ? ਕਿਉਂਕਿ ਹੁਣ ਮੈਂ ਤੇਰੇ ਖੇਡ ਤਮਾਸ਼ੇ ਦੇਖ ਕੇ ਮੈਨੂੰ ਆਨੰਦ ਆਉਂਦਾ ਹੈ, ਖੇਡ ਤਮਾਸ਼ਿਆਂ ਦੀ ਸਮਝ ਆ ਗਈ ਹੈ ਵੀ ਕੈਸਾ ਖੇਲ ਬਣਾਇਆ ਹੈ। ਤੇ ਇਸ ਲਈ ਮੇਰੇ ਸਤਿਗੁਰੂ ਹੁਣ ਸਿਰਫ ਤੇ ਸਿਰਫ ਮੈਂ ਆਸਰਾ ਹੀ ਤੇਰਾ ਤੱਕਿਆ, ਤੇਰੀ ਨਾਮ ਬਾਣੀ, ਤੇਰੀ ਸਤ ਸੰਗਤ ਦਾ ਆਸਰਾ ਤੱਕਿਆ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ, ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ ਦਿਓ ਅਸੀਸ, ਕਰੋ ਅਰਦਾਸ ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖਿਆ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ ਬਖਸ਼ਣ ਹਾਰ ਬਖਸ਼ ਲੈ ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ ਜੋ ਹੋਵੈ ਸਾਹਿਬ ਸਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।